ਮਸ਼ੀਨ ਦੇ ਵਿੱਚ ਆ ਗਿਆ ਸੀ ਤੇ ਉਹਦੇ ਗੁੱਟ ਦਾ ਸਾਰਾ ਹੀ ਮੰਨ ਲਓ ਵੀ ਚੱਥਿਆ ਗਿਆ ਤੇ ਉਹਦੀਆਂ ਇੱਕ ਦੋ ਉਂਗਲਾਂ ਵੀ ਕੱਢ ਦਿੱਤੀਆਂ ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਹੀ ਕਮਾਉਣ ਵਾਲਾ ਸੀਗਾ ਤੇ ਉਸ ਤੋਂ ਬਿਨਾਂ ਕੋਈ ਵੀ ਕਮਾਉਣ ਵਾਲਾ ਨਹੀਂਗਾ।
ਅਪਣੱਤਵ ਨੂੰ ਇਹਨੂੰ ਕਿਤੇ ਜੀਵਨ ਵਿੱਚੋਂ ਦੂਰ ਕਰਨ ਦਾ ਯਤਨ ਕਰ। ਤੇ ਉਹਦੇ ਲਈ ਸਾਹਿਬ ਨੇ ਕਿਹਾ, ਫਿਰ ਨਾਲ ਉਹਨਾਂ ਦਾ ਕੋਟ ਕੋਟ ਹੈ ਤੁਸੀਂ ਜਾਣਿਆ ਜੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਵਨ ਦਾ ਸੁਹੱਪਣ ਮਿਲਿਆ।
ਉਸ ਦੀਆਂ ਤਿੰਨ ਬੇਟੀਆਂ ਨੇ, ਇੱਕ ਮੁੰਡਾ ਗਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਖੜਾ ਸੀਗਾ ਪਿੰਡ ਬੋਪਾਰਾਏ ਖੁਰਦ।
ਇਹ ਸੁਹੱਪਣ ਕਾਹਦਾ, ਸੁੰਦਰਤਾ ਦਾ, ਕਿੰਨੇ ਤਰ੍ਹਾਂ ਦੀਆਂ ਦੱਸੀਆਂ ਨੇ।
ਬੋਪਾਰਾਏ ਖੁਰਦ ਇੱਕ ਗਰੀਬ ਪਰਿਵਾਰ ਦੇ ਘਰੇ ਖੜਾ ਸੀਗਾ, ਜਿੱਥੇ ਕਿ ਇੱਕ ਲੇਬਰ ਕਰਦਾ ਬੰਦਾ ਸੀਗਾ, ਜਿਹਨੂੰ ਕਿ ਉਹਦਾ ਹੱਥ ਕੁਝ ਦਿਨ ਪਹਿਲਾਂ, ਯਾਨੀ ਕਿ ਇੱਕ ਦੋ ਦੋ ਕੁ ਮਹੀਨੇ ਪਹਿਲਾਂ ਨਾ ਇੱਕ ਮਿਕਸਚਰ ਮਸ਼ੀਨ ਦੇ ਵਿੱਚ ਆ ਗਿਆ ਸੀਗਾ ਤੇ ਉਹਨੂੰ ਹੁਣ ਮਦਦ ਦੀ ਲੋੜ ਆ ਪੰਜਾਬੀਓ।
ਜਦੋਂ ਇਨਸਾਨ ਗੁਰੂ ਦੀ ਭਗਤੀ ਹੋਵੇ ਤੇ ਸਾਧ ਸੰਗਤ ਇਹਦੇ ਵਿੱਚ ਦੱਸਿਆ ਹੋਇਆ ਹੁੰਦਾ ਹੈ। ਜੋ ਸਤਿਗੁਰ ਜੀ ਨੇ ਕਿਹਾ, ਮੈਂ ਮੰਨਣਾ ਹਾਂ ਕਿਤੇ ਇਹਨੂੰ ਆਪਣੇ ਜੀਵਨ ਵਿੱਚ ਮਾਰਨ ਦਾ ਯਤਨ ਕਰ, ਹੈ।
ਤੇ ਤੁਸੀਂ ਮੈਨੂੰ ਪਤਾ ਵੀ ਹਰੇਕ ਤਰ੍ਹਾਂ ਮਦਦ ਕਰਦੇ ਹੋ। ਤੇ ਉਹਦਾ ਮੈਂ ਆਹ ਦੇਖ ਲਓ ਵੀ ਗੁੱਟ ਮਸ਼ੀਨ ਦੇ ਵਿੱਚ ਆ ਗਿਆ ਸੀ ਤੇ ਉਹਦੇ ਗੁੱਟ ਦਾ ਸਾਰਾ ਹੀ ਮੰਨ ਲਓ ਵੀ ਚੱਥਿਆ ਗਿਆ ਤੇ ਉਹਦੀਆਂ ਇੱਕ ਦੋ ਉਂਗਲਾਂ ਵੀ ਕੱਢ ਦਿੱਤੀਆਂ ਤੇ ਤਕਰੀਬਨ ਡੇਢ ਮਹੀਨਾ ਹਸਪੀਟਲ ਲਾ ਕੇ ਆਇਆਗਾ।
ਆਪਣੇ ਅੰਤਰ ਨੂੰ, ਅਪਣੱਤਵ ਨੂੰ ਇਹਨੂੰ ਕਿਤੇ ਜੀਵਨ ਵਿੱਚੋਂ ਦੂਰ ਕਰਨ ਦਾ ਯਤਨ ਕਰ। ਤੇ ਉਹਦੇ ਲਈ ਸਾਹਿਬ ਨੇ ਕਿਹਾ, ਫਿਰ ਪਤਾ ਕੀ ਹੋਵੇਗਾ? ਤੈਨੂੰ ਉਹ ਜੀਵਨ ਮਿਲੇਗਾ। ਜੀਵਨ ਗੁਰਬਾਣੀ ਦੇ ਅੰਦਰ ਗੁਰੂ ਕੇ ਸਿੱਖ ਜਿਹੜੇ ਨਾਮ ਅਭਿਆਸ ਕਰਦੇ ਨੇ, ਬਾਣੀ ਦਾ ਨੇਮ ਨੇਤਾਂ ਪ੍ਰਤੀ ਕਰਦੇ ਨੇ, ਜਿਹੜੇ ਸਰਵਣ ਮੰਨਨ ਨਿਧਿਆਸਣ ਦੇ ਨਾਲ ਉਹਨਾਂ ਦਾ ਕੋਟ ਕੋਟ ਹੈ ਤੁਸੀਂ ਜਾਣਿਆ ਜੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਫਿਰ ਜੀਵਨ ਮੁਕਤ ਦਾ ਖਿਤਾਬ ਦਿੰਦੇ।
ਤੇ ਉਸ ਨੂੰ ਤੁਹਾਡੀ ਮਦਦ ਦੀ ਲੋੜ ਆ। ਜੇ ਤੁਸੀਂ ਮਦਦ ਕਰ ਸਕਦੇ ਹੋ ਤਾਂ ਉਸ ਦੀ ਬਹੁਤ ਮਦਦ ਕਰੋ ਤਾਂ ਕਿ ਉਸ ਦਾ ਸਹਾਰਾ ਹੋ ਸਕੇ, ਹੈਲਪ ਹੋ ਸਕੇ ਉਸ ਦੀ, ਕਿਉਂਕਿ ਉਸ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਹੀ ਕਮਾਉਣ ਵਾਲਾ ਸੀਗਾ ਤੇ ਉਸ ਤੋਂ ਬਿਨਾਂ ਕੋਈ ਵੀ ਕਮਾਉਣ ਵਾਲਾ ਨਹੀਂਗਾ। ਉਸ ਦੀਆਂ ਤਿੰਨ ਬੇਟੀਆਂ ਨੇ, ਇੱਕ ਮੁੰਡਾ ਗਾ ਤੇ ਹੋਰ ਕੋਈ ਪਰਿਵਾਰਕ ਮੈਂਬਰ ਨਹੀਂ ਕਮਾਉਣ ਵਾਲਾ ਗਾ। ਤੇ ਜੇ ਤੁਸੀਂ ਮਦਦ ਕਰ ਸਕਦੇ ਹੋ ਤਾਂ ਵੱਧ ਤੋਂ ਵੱਧ ਮਦਦ ਕਰੋ।
ਤੇ ਕਰੋ ਜਿੰਨੇ ਵੀ ਅੱਜ ਗੁਰੂ ਰਾਮਦਾਸ ਕੋਲ ਆਪ ਜੀ ਆਏ, ਆਓ ਆਪਾਂ ਸਾਰੇ ਤਰਲਾ ਲਈਏ, ਸਤਿਗੁਰੂ ਆਪਾਂ ਖਡੌਣਿਆਂ ਤੋਂ, ਪਦਾਰਥਾਂ ਤੋਂ ਕਿਤੇ ਉੱਪਰ ਹੋ।
ਪਿੰਡ ਬੋਪਾਰਾਏ ਖੁਰਦ, ਲਖਵੀਰ ਸਿੰਘ ਇਹਨਾਂ ਦਾ ਨਾਮ ਆ। ਤੇ ਸਿਰਫ ਇਹਨਾਂ ਦਾ ਘਰ ਵੀ ਦੇਖ ਸਕਦੇ ਹੋ ਤੁਸੀਂ ਵੀ ਪੁਰਾਣਾ ਜਿਹਾ ਘਰ ਹੈਗਾ ਤੇ ਅੰਦਰ ਕਮਰੇ ਵੀ ਡੂੰਘੇ ਨੇਗੇ। ਕੋਈ ਬਾਹਲਾ ਵਧੀਆ ਐਡਾ ਕਮਾਈ ਦਾ ਸਾਧਨ ਵੀ ਹੈ ਨਹੀਂ ਹੋਰ ਕੋਈ।
ਆਪਾਂ ਆਉਂਦੇ ਆ ਗੁਰੂ ਰਾਮਦਾਸ ਦੇ ਕੋਲ, ਸਾਧ ਸੰਗਤ ਪਦਾਰਥ ਚੁਗਣੇ ਮਾੜੀ ਬਾਤ ਨਹੀਂ, ਅਰਦਾਸ ਕਰਿਆ ਕਰੋ, ਇਹਨੂੰ ਮੰਨ ਕੇ ਸਾਹਿਬ ਜੀ ਤੇਰੀ ਜਾਤ ਨਾ ਮਿਲੇ, ਕਰਤਾਰ ਨਜ਼ਰ ਨਾ ਵਿਸਰੇ, ਇਹਦੇ ਵਿੱਚ ਲਿਖਿਆ ਹੋਇਆ ਹੋਈ।
ਤੇ ਵੱਧ ਤੋਂ ਵੱਧ ਮਦਦ ਕਰੋ ਬਾਈ ਦੀ, ਤਾਂ ਜੋ ਬਾਈ ਦਾ ਸਹਾਰਾ ਹੋ ਸਕੇ, ਹੈਲਪ ਹੋ ਸਕੇ। ਤੇ ਮੈਨੂੰ ਪਤਾ ਪੰਜਾਬੀਓ ਤੁਸੀਂ ਬਹੁਤ ਦਿਆਲੂ ਹੋ, ਸਾਰੇ ਦਾਨ ਕਰਿਓ। ਤੇ ਮੇਰੇ ਵੱਲੋਂ ਇੱਕ ਛੋਟੀ ਜੀ ਮਦਦ ਕੀਤੀ ਹੈ ਇਹਨਾਂ ਦੀ, ਰਾਸ਼ਨ ਦੀ ਮਦਦ ਕਰੀ ਹੈਗੀ। ਤੇ ਮੇਰੇ ਨਾਲ ਇੱਕ ਮੇਰਾ ਫਰੈਂਡ ਸੀਗਾ ਰਣਜੀਤ ਸੰਧੂ, ਉਸਨੇ ਪੈਸੇ ਭੇਜੇ ਸੀਗੇ ਤੇ ਅਸੀਂ ਇਹਨਾਂ ਦੀ ਰਾਸ਼ਨ ਦੀ ਮਦਦ ਕਰਕੇ ਚੱਲੇ ਆਂਗੇ।
ਪਰ ਉਹ ਬਾਤ ਬਣੇਗੀ ਨਾਨਕ ਜੀਵ ਤਿਆਂ ਨਾਲ ਰਹੀਐ, ਐਸਾ ਜੋੜ ਪਾਈਐ।
ਤੇ ਜੇ ਹੋਰ ਵੀ ਕੋਈ ਮਦਦ ਕਰਨਾ ਚਾਹੁੰਦਾਗਾ ਤਾਂ ਮੈਂ ਇਹਨਾਂ ਦਾ ਅਕਾਊਂਟ ਨੰਬਰ ਆ ਸਾਰਾ ਡਿਟੇਲ ਫੋਟੋ ਪਾਉਣ ਲੱਗਿਆਗਾ ਤੇ ਵੱਧ ਤੋਂ ਵੱਧ ਮਦਦ ਕਰਿਓ।
ਇਹ ਵੀ ਪਦਾਰਥ ਪਰਮਾਰਥ ਦੇ ਉੱਤੇ ਸਾਧ ਸੰਗਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਹਨ, ਸੁਖਮਨੀ ਸਾਹਿਬ ਦੀ ਬਾਣੀ ਦਾ ਇੱਕ ਪਦਾ ਹੈ।
ਤੇ ਬਾਈ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕੇਵਲ ਇਸ਼ਾਰਾ ਦੇ ਰਿਹਾ, ਆਪਾਂ ਅੱਗੇ ਸ਼ਬਦ ਦੇ ਵਿਚਾਰ ਵਿੱਚ ਤੁਰਨਾ ਹੈ।
ਬਸ ਪਤਾ ਹੀ ਨਹੀਂ ਜੀ, ਆਪਣਾ ਬਸ ਹੈਲਪ ਕਰ ਦੇਣ ਬਸ ਹੈਲਪ ਕਰ।
ਠੀਕ ਆ ਜੀ।
ਕਹਿਣ ਲੱਗੇ, ਪ੍ਰਭ ਕੀ ਆਗਿਆ ਮਨ ਧਾਵੈ, ਜੀਵਨ ਮੁਕਤ ਕਹਾਵੈ।
ਪੰਜਾਬੀਓ ਮਦਦ ਕਰਿਓ ਵੱਧ ਤੋਂ ਵੱਧ। ਬਾਈ ਬਹੁਤ ਦੁਖੀ ਆ ਇਸ ਟਾਈਮ, ਕਿਉਂਕਿ ਉਹਨਾਂ ਦਾ ਸਹਾਰਾ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ।
ਪੈਸਾ ਪੈਸਾ ਸੰਜੋਗ, ਸਦਾ ਆਨੰਦ ਤੈ ਨਹੀਂ ਵਿਯੋਗ।
ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਪੱਟੀਆਂ ਹੋਈਆਂ ਵੀਆਂ ਨੇ, ਪੱਟ ਚੋਂ ਮਾਸ ਕੱਢ ਕੇ ਉਹਨਾਂ ਦੇ ਹੱਥ ਦੇ ਵਿੱਚ ਪਾਇਆਗਾ, ਕਿਉਂਕਿ ਪਹਿਲਾਂ ਤਾਂ ਰਾਏਕੋਟ ਹਸਪਤਾਲ ਦੇ ਵਿੱਚ ਇਹਨਾਂ ਨੂੰ ਜਵਾਬ ਦਿੱਤਾ ਸੀਗਾ ਵੀ ਤੁਹਾਡਾ ਗੁੱਟ ਕੱਟਣਾ ਪਊਗਾ, ਪਰ ਫਿਰ ਇਹਨਾਂ ਨੂੰ ਪੀਜੀਆਈ ਰੈਫਰ ਕੀਤਾ ਤੇ ਉਹਨਾਂ ਨੇ ਗੁੱਟ ਸਹੀ ਰੱਖ ਲਿਆ ਤੇ ਪੱਟ ਦੇ ਵਿੱਚੋਂ ਮਾਸ ਕੱਢ ਕੇ ਇਹਨਾਂ ਦੇ ਯਾਨੀ ਗੁੱਟ ਦੇ ਵਿੱਚ ਹੱਥ ਦੇ ਵਿੱਚ ਪਾ ਦਾਗਾ।
ਪੈਸਾ ਵਰਤੈ ਉਸ ਭਾਤੀ, ਪੈਸਾ ਅੰਮ੍ਰਿਤ ਤੈਸੀ ਵਿੱਚ ਮਾਟੀ, ਪੈਸਾ ਮਾਨ ਪੈਸਾ ਅਭਿਮਾਨ, ਪੈਸਾ ਰੰਕ ਪੈਸਾ ਰਾਜਾਨ, ਜੋ ਵਰਤਾਏ ਸੋਈ ਕੀਰਤ, ਨਾਨਕ ਸੋ ਪੁਰਖ ਕਹੀਐ।
ਤੇ ਪਰ ਇੱਕ ਦੋ ਉਂਗਲੀਆਂ ਕੱਢ ਦਿੱਤੀਆਂ ਨੇ, ਕਿਉਂਕਿ ਹੁਣ ਪਤਾ ਹੀ ਆ ਤੁਹਾਨੂੰ ਵੀ ਜਿਵੇਂ ਕਮਾਈ ਕਰਨੀ ਔਖੀ ਹੋ ਜਾਣੀ ਹੈਗੀ, ਕਿਉਂਕਿ ਹੱਥਾਂ ਨਾਲ ਹੀ ਸਾਰਾ ਕੁਝ ਹੁੰਦਾਗਾ।
ਸਤਿਗੁਰੂ ਤੇਗ ਬਹਾਦਰ ਨੇ ਨਾ ਜਦੋਂ ਆਪਣਾ ਭਾਵ ਮਿਟ ਜਾਏ, ਕੇਵਲ ਗੁਰੂ ਗੁਰੂ ਕਰਨਾ ਛੋੜ ਕੇ ਜੀਵਨ ਬਣ ਜਾਏ।
ਤੇ ਵੱਧ ਤੋਂ ਵੱਧ ਮਦਦ ਕਰਿਓ ਤਾਂ ਜੋ ਇਹਨਾਂ ਦਾ ਆਉਣ ਵਾਲੇ ਟਾਈਮ 'ਚ ਸਹਾਰਾ ਹੋ ਸਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਕਮਾਈ ਦਾ ਸਾਧਨ ਹੋ ਸਕੇ।
ਯਾਦ ਰੱਖਿਓ, ਆਵਾਜ਼ ਆਏ ਜੇ ਸਾਰੇ ਪੜਿਆ ਜੇ ਧਾਰਨਾ ਰੂਪ ਵਿੱਚ, ਸਾਰੇ ਚਰਚਾ ਕਰਿਆ ਜੇ ਗੁਰੂ ਰਾਮਦਾਸ ਇਹ ਰਾਮ ਪਾਰ
ਇਹਨਾਂ ਨੇ ਵੀ ਇਹਨਾਂ ਦੀ ਮਦਦ ਕਰਨੀ ਹੈ, ਮੈਂ ਅਕਾਊਂਟ ਦੀ ਫੋਟੋ ਪਾਉਣ ਲੱਗਿਆਗਾ ਜਾਂ ਇਹਨਾਂ ਦਾ ਨੰਬਰ ਵੀ ਪਾਉਂਗਾ ਮੈਂ, ਜੇ ਜੇ ਕੋਈ ਉਹਨਾਂ ਦਾ ਨੰਬਰ ਚੱਲਦਾ ਹੋਇਆ ਤਾਂ ਉਸ ਨੰਬਰ ਤੇ ਲਾ ਕੇ ਤੁਸੀਂ ਸਿੱਧੀ ਵੀ ਗੱਲ ਕਰਕੇ ਪੁੱਛ ਸਕਦੇ ਹੋ। ਤੇ ਜੇ ਕੋਈ ਹੋਰ ਵੀ ਡਿਟੇਲ ਲੈਣੀ ਆ ਜਾਂ ਇਹਨਾਂ ਦੇ ਬਾਰੇ ਕੁਝ ਵੀ ਪਤਾ ਕਰਨਾ, ਵੀ ਕਈ ਲੋਕ ਕਹਿ ਦਿੰਦੇ ਵੀ ਤੁਸੀਂ ਫੇਕ ਪਾ ਦਿੰਦੇ ਹੋ ਜਾਂ ਇੱਦਾਂ ਪਾ ਦਿੰਦੇ ਹੋ, ਤਾਂ ਸਿੱਧਾ ਕੰਟੈਕਟ ਕਰਕੇ ਮਦਦ ਕਰਕੇ ਸਿੱਧਾ ਘਰੇ ਪਹੁੰਚ ਕੇ ਵੀ ਮਦਦ ਕਰ ਸਕਦੇ ਹੋ। ਤੇ ਵੱਧ ਤੋਂ ਵੱਧ ਮਦਦ ਕਰਿਓ ਤਾਂ ਜੋ ਇਸ ਗਰੀਬ ਪਰਿਵਾਰ ਦਾ ਸਹਾਰਾ ਹੋ ਸਕੇ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।